ਤਖਤ ਪੋਸ਼ ਕਿਸੇ ਦਾ ਨਹੀਂ ਹੋਣਾ, ਪਿਕ ਐਂਡ ਚੂਜ਼ ਨਹੀਂ ਹੋਣਾਗਾ, ਬਿਲਕੁਲ ਨਹੀਂ, ਪਿਕ ਐਂਡ ਚੂਜ਼ ਨਹੀਂ ਹੋਣਾਗਾ, ਕੋਈ ਨਹੀਂ ਪਿਕ ਐਂਡ ਚੂਜ਼ ਨਹੀਂ।
ਬਾ ਤਖਤ ਪੋਸ਼ ਨੂੰ ਛੱਡੋ, ਆਹ ਕੰਮ ਨਾ ਕਰੋ ਇੱਥੇ। ਆ ਪਿਕ ਐਂਡ ਚੂਜ਼ ਵਾਲਾ ਕੰਮ ਫਿਰ ਬਾਹਰ ਜਾ ਕੇ ਕਰੋ ਆਹ ਕੰਮ, ਆਹ ਗੱਲ ਨਹੀਂ ਕਰਨੀ।
ਔਰ ਨਹੀਂ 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 ਸਰਦਾਰ ਜੀ, ਤੁਸੀਂ ਤੁਸੀਂ ਨਹੀਂ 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 ਇਹ ਨਹੀਂ, ਇਹ
ਫਿਰ ਮੈਂ ਬਿਨਾਂ ਗੱਲ ਤੋਂ ਕਹਿ ਰਿਹਾ, ਆਪਾਂ ਕਹਿ ਤੇ ਇੱਥੇ ਰਹੂਗਾ ਇਹ, ਆਹ ਨਹੀਂ ਹਿੱਲਣਾ। ਬਾ ਕੋਈ ਨਹੀਂ, ਫਿਰ ਧੱਕਾ ਹੀ ਹੋਊਗਾ ਹੁਣ, ਕੋਈ ਨਹੀਂ। ਮੈਂ ਕਬਜ਼ਿਆਂ ਦੇ ਚੱਕਰ ਵਾਲੀ ਗੱਲ ਨਹੀਂ ਕਰ, ਪਰ ਆਹ ਮਾੜੀਆਂ ਹਰਕਤਾਂ ਬਾ ਤਖਤ ਪੋਸ਼
ਤਖਤ ਪੋਸ਼ ਨਹੀਂ, ਤਖਤ ਪੋਸ਼, ਤਖਤ ਪੋਸ਼ ਸਾਰੇ ਚੱਕੇ ਆ ਰਹੇ, ਇਹ ਤਾਂ ਨਹੀਂ ਵਿੱਚ ਪਿਕ ਐਂਡ ਚੂਜ਼ ਤਾਂ ਨਹੀਂ ਹੋਣਾ।
ਕਿਹੜੇ ਤੁਸੀਂ ਇਹ ਤਾਂ ਚੌੜੇ ਬਾਜ਼ਾਰ ਦੀ ਟਿੱਕੀ ਵਾਲੀ ਗੱਲ ਆ ਗਈ ਫਿਰ।
ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜੇ ਸੱਤ ਵਾਰੀ ਮੈਂ ਟਿੱਕੀ ਆ ਚੱਕੀ ਤਾਂ ਅੱਠਵੀਂ ਵਾਰੀ ਵੀ ਟਿੱਕੀ ਚੱਕੂ, ਤੇ ਇੱਥੇ ਵੀ ਕੰਪਲੇਂਟ ਕਰੂੰਗਾ, ਇੱਥੇ ਵੀ ਕਰੂੰਗਾ ਕਾਰਵਾਈ।
ਸਰ ਅੱਜ ਵੀ ਚਲੋ ਦੇ ਕੜਾਈ ਹੈ ਤੁਹਾਡੇ ਕੋਲ, ਕੁਛ ਨਹੀਂ ਹੋਣਾ ਇਹਨਾਂ ਕੋਲ, ਇਹਨਾਂ ਕੋਲ ਗੱਲਾਂ ਦੇ ਕੜਾਹ ਨੇ। ਇਹ ਸ਼ਾਮ ਨੂੰ ਜਾ ਕੇ ਉੱਥੇ ਹੀ ਹੁੰਦੇ ਨੇ। ਹਾਂਜੀ ਭਾਜੀ ਦੱਸੋ ਕੋਈ ਹੁਕਮ ਹੈਗਾ? ਜਾਓ ਜਾ ਕੇ ਪਹਿਲਾਂ ਲੋਕਾਂ ਦੇ ਕੰਮ ਕਰਾਣੇ ਖਿੱਚੋ।
ਤਿੰਨ ਤਿੰਨ ਸੌ ਰੁਪਏ ਮਹੀਨਾ ਲੈਂਦਾ। ਇਹ ਟਰਾਂਸਪੋਰਟ ਲੱਗੀ ਹੈ ਇਹਦੇ ਕੋਲੋਂ, ਤਿੰਨ ਤਿੰਨ ਸੌ ਰੁਪਏ ਮਹੀਨਾ ਲੈਂਦਾ ਸਾਰਿਆਂ ਕੋਲੋਂ। ਬਿਜਲੀ ਘਰ ਦੀ ਬੈਕ ਸਾਈਡ ਆ ਲਓ ਜੀ, ਇਹ ਸਾਰੀਆਂ ਰੇਹੜੀਆਂ ਲੱਗੀਆਂ, ਅੰਦਰੋਂ ਜਾ ਕੇ ਮਾਲ ਚੱਕ ਕੇ ਲਿਆਇਆ। ਇੱਥੇ ਕੀ ਹੈ ਤੁਹਾਡੀ? ਪਹਿਲਾਂ ਤਾਂ ਇਹ ਪਿਓ ਦੀ ਜਗੀਰ ਹੈ ਜਿਹੜੀ ਤੁਸੀਂ ਇੱਥੇ ਰੇਹੜੀ ਲਾ ਸਕੋ।
ਪੰਦਰਾਂ ਸੌ ਰੁਪਏ
ਸਾਰਿਆਂ ਨੇ ਕਿੱਦਾਂ ਲਾਈ ਹੈ ਰੇਹੜੀ? ਲੱਗ ਹੀ ਨਹੀਂ ਸਕਦੀ ਰੋਡ ਤੇ।
ਗਾਂਧੀ ਨਗਰ 'ਚ ਕਾਰਵਾਈ ਕੀਤੀ। ਗਾਂਧੀ ਨਗਰ 'ਚ ਅਸੀਂ ਵੈਸੇ ਪਹਿਲਾਂ ਇਹ ਕਾਰਵਾਈ ਤੋਂ ਪਹਿਲਾਂ ਬਾਰ-ਬਾਰ ਅਸੀਂ ਵਾਰਨਿੰਗ ਦੇ ਚੁੱਕੇ ਹਾਂ ਵੀ ਸਮਾਨ ਕਿਰਪਾ ਕਰਕੇ ਅੰਦਰ ਰੱਖੋ। ਅਸੀਂ ਜਦੋਂ ਅੱਜ ਵੀ ਕਾਰਵਾਈ ਕੀਤੀ, ਸਿਰਫ ਉਹਨਾਂ ਦੇ ਜਿਹੜੇ ਟੇਬਲ ਜਾਂ ਮੇਜ਼ ਜਾਂ ਓਵਰ ਸਮਾਨ ਬਾਹਰ ਸੀ, ਉਹੀ ਅਸੀਂ ਜ਼ਬਤ ਕੀਤਾ ਇਕੱਲਾ। ਤੁਹਾਡੀ ਪ੍ਰੈਸ ਨੇ ਇਹ ਪਹਿਲਾਂ ਦੇਖਿਆ ਟੇਬਲ ਕਿੱਥੇ ਪਿਆ ਸੀ। ਮੈਂ ਤਾਂ ਉਹਨੂੰ ਦੂਜਿਆਂ ਦੀ ਤਰ੍ਹਾਂ ਟਰੀਟ ਕੀਤਾ ਵੀ ਭਾਈ ਟੇਬਲ ਦੂਜਿਆਂ ਦਾ ਚੱਕਿਆ ਗਿਆ, ਟੇਬਲ ਤੇਰਾ ਚੱਕਿਆ ਜਾਣਾ। ਜੇ ਦੂਜਿਆਂ ਨੂੰ ਟੇਬਲ ਅਲਾਟ ਹੋ ਜੂ, ਤੈਨੂੰ ਅਲਾਟ ਹੋ ਜਾਊਗਾ। ਉਹਨੇ ਵਿਰੋਧ ਸ਼ੁਰੂ ਕਰਤਾ, ਵਿਰੋਧ ਕਰਦਾ ਕਰਦਾ ਉਹ ਮਗਰ ਆਈ ਗਿਆ। ਅਸੀਂ ਆਪਦੀ ਕਾਰਵਾਈ ਨੇਪਰੇ ਚਾੜ੍ਹੀ ਗਏ। ਰੇਹੜੀਆਂ ਨੂੰ ਲਵਾ ਰਿਹਾ, ਤੁਸੀਂ ਦੇਖੋ, ਮੈਂ ਤਾਂ ਰੇਹੜੀਆਂ ਦੀ ਪਰਚੀ ਕੱਟੀ ਹੋਈ ਸੀਗੀ, ਮੈਂ ਤਾਂ ਤਾਂ ਹੀ ਰੇਹੜੀਆਂ ਵੱਲ ਜਾਂਦਾ ਨਹੀਂ ਪਿਆ ਸੀ। ਰੇਹੜੀਆਂ ਕੋਈ ਇਹ ਵੀ ਨਹੀਂਗਾ ਵੀ ਟ੍ਰੈਫਿਕ ਦੇ ਵਿੱਚ ਵਿਘਨ ਪਾ ਰਹੀਆਂ ਸੀਗੀਆਂ। ਤੁਸੀਂ ਦੇਖਣਾ ਰੇਹੜੀਆਂ ਪੂਰੀਆਂ ਫੁੱਟਪਾਥ ਤੋਂ ਵੀ ਪਿੱਛੇ ਜਾ ਕੇ ਲੱਗੀਆਂ ਹੋਈਆਂ ਸੀਗੀਆਂ। ਜਿਹੜੀ ਜਿਹੜੀ ਰੇਹੜੀ ਦੀ ਤੁਸੀਂ ਕਿਹਾ ਉਹਨੇ, ਉਸ ਰੇਹੜੀ ਵਾਲੇ ਨੇ ਮੇਰਾ ਖਿਆਲ ਪ੍ਰੈਸ ਦੇ ਸਾਹਮਣੇ ਆਵਦੀ ਰਸੀਦ ਦਿਖਾ ਦਿੱਤੀ ਹੈ।
ਨਹੀਂ ਨਹੀਂ, ਤਖਤ ਪੋਸ਼ ਸਾਰੇ ਸਾਰਿਆਂ ਦਾ ਗਿਆ। ਇਹ ਨਹੀਂ ਸਾਰੇ, ਇਹ ਇਹ ਨਹੀਂ, ਪਿਕ ਐਂਡ ਚੂਜ਼ ਨਹੀਂ ਹੋਣਾ, ਪਿਕ ਐਂਡ ਚੂਜ਼ ਨਹੀਂ ਹੋਣਾ, ਪਿਕ ਐਂਡ ਚੂਜ਼ ਨਹੀਂ ਹੋਣਾ ਜੀ, ਪਿਕ ਐਂਡ ਚੂਜ਼ ਨਹੀਂ ਹੋਣਾ।
ਇੱਥੇ ਨਹੀਂ ਆ ਕੰਮ ਹੋਣਾ ਫਿਰ, ਫਿਰ ਇੱਥੇ ਆ ਕੰਮ ਨਹੀਂ ਹੋਣਾ। ਮੈਂ ਕੋਈ ਨਹੀਂ, ਫਿਰ ਕਰੋ ਯਾਰ, ਹੈਲੋ ਹੈਲੋ, ਕੋਈ ਨਹੀਂ, ਕਰ ਲੈਂਦੇ।
ਮੈਂ ਕਹਿੰਦਾ
ਆਹ ਕੰਮ ਨਹੀਂ ਹੋਣਾ,
ਫੱਟਾ ਚੱਕ ਕੇ
ਜੀ ਇੱਥੇ ਨਹੀਂ,
ਆਹ ਕੰਮ ਨਹੀਂ ਹੋਣਾ ਇੱਥੇ। ਬਾ ਕੋਈ ਨਹੀਂ ਫਿਰ ਕਿੱਦਾਂ
ਫਿਰ ਮਿਲਣਾ ਵੀ ਨਹੀਂ ਇਹ ਲੋਡ ਕਰਨਾ।
ਪਿਕ ਐਂਡ ਚੂਜ਼ ਨਹੀਂ।
ਜੇ ਖੱਪ ਪਾਉਣੀ ਫਿਰ
ਲੈ ਮੈਂ ਆਵਾਂਗਾ, ਆਹ ਗੱਲ ਨਹੀਂ ਕਰਨੀ।
ਔਰ ਨਹੀਂ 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 ਸਰਦਾਰ ਜੀ, ਤੁਸੀਂ ਤੁਸੀਂ ਨਹੀਂ ਨਹੀਂ ਨਹੀਂ, ਇਹ ਨਹੀਂ, ਇਹ
ਫਿਰ ਮੈਂ ਬਿਨਾਂ ਗੱਲ ਤੋਂ ਕਹਿ ਰਿਹਾ, ਆਪਾਂ ਕਹਿ ਤੇ ਇੱਥੇ ਰਹੂਗਾ ਇਹ, ਆਹ ਨਹੀਂ ਹਿੱਲਣਾ। ਬਾ ਕੋਈ ਨਹੀਂ, ਫਿਰ ਧੱਕਾ ਹੀ ਹੋਊਗਾ ਹੁਣ, ਕੋਈ ਨਹੀਂ। ਓਏ ਛੱਡੋ ਪਰਾਂ, ਇਹ ਇੱਥੇ ਹੀ ਰਹਿਣਾ।
ਚਲੋ ਯਾਰ,
ਉਹ ਪੁਲਿਸ ਨੂੰ ਡਰਾਇਆ ਜਾ ਰਿਹਾ ਕਿ ਕੰਮ ਨਹੀਂ। ਗੱਲ ਸੁਣ ਲਓ ਸਿੱਧੀ ਜੀ, ਆਹ ਕੰਮ ਇੱਥੇ ਨਹੀਂ ਚੱਲਣਾ।
ਤਖਤ ਪੋਸ਼ ਕਿਸੇ ਦਾ ਨਹੀਂ ਹੋਣਾ, ਪਿਕ ਐਂਡ ਚੂਜ਼ ਨਹੀਂ ਹੋਣਾਗਾ, ਬਿਲਕੁਲ ਨਹੀਂ, ਪਿਕ ਐਂਡ ਚੂਜ਼ ਨਹੀਂ ਹੋਣਾਗਾ, ਕੋਈ ਨਹੀਂ ਪਿਕ ਐਂਡ ਚੂਜ਼ ਨਹੀਂ, ਕੋਈ ਨਹੀਂ,
ਬਾ ਤਖਤ ਪੋਸ਼ ਨੂੰ ਛੱਡੋ, ਆਹ ਕੰਮ ਨਾ ਕਰੋ ਇੱਥੇ। ਆ ਪਿਕ ਐਂਡ ਚੂਜ਼ ਵਾਲਾ ਕੰਮ ਫਿਰ ਬਾਹਰ ਜਾ ਕੇ ਕਰੋ ਆਹ ਕੰਮ, ਇੱਥੇ ਨਹੀਂ ਕਰਨਾ।
ਨਹੀਂ ਭਾਜੀ,
ਬਸ ਕੋਈ ਨਹੀਂ,
ਕੋਈ ਨਹੀਂ,
ਫਿਰ ਧੱਕਾ ਜਿਹੜਾ ਮਾਰਕੀਟ ਦੇ ਵਿੱਚ ਕਬਜ਼ੇ ਹੋਏ ਆ ਤੇ
ਇਹ ਬਾ ਇੱਥੇ ਨਹੀਂ ਕਰਨਾ ਇਹ ਕੰਮ।
ਇੱਕ ਹੋਊਗਾ ਜੀ।
ਕਾਰਵਾਈ ਕਾਰਵਾਈ ਕਰਨੀ ਹੈ ਨਾ।
ਸਾਨੂੰ ਟਾਈਮ ਦਿਓ, ਅਸੀਂ ਚੁਕਵਾ ਲਾਂਗੇ।
ਤੇ ਮੈਂ ਸਮਾਨ ਤਾਂ ਚੱਕਦਾ ਹੀ ਨਹੀਂ ਪਿਆ ਬਾਊ।
ਕੀ ਕਰਦਾ?
ਥੋੜਾ ਟਾਈਮ
ਚੱਲਣੇ ਹੋ ਗਿਆ ਤਖਤ ਬੋਲ ਜਾ ਕੇ
ਸਰ ਟਾਈਮ ਆਉਂਦਾ ਸਰ। ਸਿੰਘ ਸਾਹਿਬ, ਤੁਹਾਡੀ ਤੁਹਾਡੀ ਦੁਕਾਨ ਹੈ, ਤੁਹਾਡੀ ਦੁਕਾਨ ਹੈ, ਤੁਹਾਡੀ ਦੁਕਾਨ ਹੈ।
ਮੇਰੀ ਦੁਕਾਨ ਹੈ ਜੀ, ਦੱਸੋ।
ਨਹੀਂ, ਤੁਹਾਡੀ, ਤੁਸੀਂ ਫਿਰ ਆਪਣੀ ਦੁਕਾਨ ਤੇ ਕਿਹਦੇ ਚੱਕਰ 'ਚ ਪੈਣਾ ਫਿਰ?
ਵੀਰ, ਮੈਂ ਮੀਡੀਆ ਦੇ ਚੱਕਰਾਂ 'ਚ ਨਹੀਂ ਵੇਚਦਾ। ਚਲੋ ਸਰ।
ਕਬਜ਼ਿਆਂ ਦੇ ਚੱਕਰ 'ਚ ਪੈਣਾ।
ਮੈਂ ਕਬਜ਼ਿਆਂ ਦੇ ਚੱਕਰਾਂ ਵਾਲੀ ਗੱਲ ਨਹੀਂ ਕਰ, ਪਰ ਆਹ ਮਾੜੀਆਂ ਹਰਕਤਾਂ।
ਤਖਤ ਬੋਸ਼ ਨਹੀਂ, ਤਖਤ ਬੋਸ਼, ਤਖਤ ਬੋਸ਼ ਸਾਰੇ ਚੱਕੇ ਆ ਰਹੇ, ਇਹ ਤਾਂ ਨਹੀਂ ਵਿੱਚ ਪਿੱਕ ਐਂਡ ਚੂਜ਼ ਤਾਂ ਨਹੀਂ ਹੋਣਾ।
ਤੁਸੀਂ ਇਹ ਤਾਂ ਸਰਕਾਰੀ ਡਿਊਟੀ 'ਚ ਵਿਘਨ ਪਾ ਰਹੇ ਹੋ ਨਾ ਉਹਨਾਂ ਦੀ।
ਮੈਂ ਕਾਹਦਾ ਵਿਘਨ ਪਾ ਰਿਹਾ?
ਤੁਸੀਂ ਕਿਹਾ ਇਹ ਇਹ ਚੀਜ਼ਾਂ
ਨਹੀਂ, ਬਾਕੀ ਜਗ੍ਹਾ ਕੀ ਕਰ ਰਹੇ ਨੇ ਇਹ? ਸਾਰੀ ਜਗ੍ਹਾ ਸੁੱਤੇ ਪਏ ਨੇ।
ਇਹ ਚੀਜ਼ਾਂ ਇੱਥੇ ਨਹੀਂ ਆਹ ਆਂਡਾ ਜੀ ਕਹਿੰਦੇ ਸੁੱਤੇ ਪਏ ਹੋ।
ਬਾਕੀ ਜਗ੍ਹਾ ਸੁੱਤੇ ਪਏ ਨੇ ਇਹ।
ਤੁਸੀਂ ਦੱਸੋ ਕਿੱਥੇ ਇਹਨਾਂ ਕੋਲ ਸੁੱਤੇ ਪਏ? ਚਲੋ ਦੱਸੋ ਤੁਸੀਂ।
ਜੇ- ਜੇ ਕਾਰਵਾਈ ਕਰਤੀ ਫੇਰ ਫਿਰ ਤੁਸੀਂ ਕਹਿੰਦੇ ਇੱਥੇ ਨਹੀਂ ਕਰਨੀ, ਇੱਥੇ ਨਹੀਂ ਕੰਮ ਚੱਲੇ ਇਹ।
ਚਲੋ ਚਲੀਏ, ਚਲੋ ਚਲੋ, ਜਗ੍ਹਾ ਦਿਖਾਣਾ। ਉਹ ਪਹਿਲਾਂ ਬਾਕੀ ਜਗ੍ਹਾ ਤੇ ਗੱਲ ਕਰੋ।
ਅੱਖਾਂ ਬੰਦ ਕਾਰਵਾਈ ਹੁੰਦੀ ਹੈ।
ਸਾਨੂੰ ਦੱਸੋ, ਸਾਨੂੰ ਦੱਸੋ ਤੁਸੀਂ।
ਚੋੜੇ ਬਾਜ਼ਾਰ ਵਾਲੀ ਹਾਲਤ ਕਹਿੰਦਾ ਟਿੱਕੀ ਵਾਲੀ ਦਾ ਰੇੜੀ ਨਹੀਂ ਚੁਕਾਓ।
ਸਾਨੂੰ ਦੱਸੋ। ਦੇਖੋ ਹਾਂਡਾ ਜੀ, ਚੋੜੇ ਬਾਜ਼ਾਰ ਦੀ ਟਿੱਕੀ ਵਾਲੀ ਗੱਲ ਆ ਗਈ ਫਿਰ।
ਸਰਦਾਰ ਸੌਰਵ ਜੀ, ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜੇ ਸੱਤ ਵਾਰੀ ਮੈਂ ਟਿੱਕੀਆਂ ਚੱਕੀ ਤਾਂ ਅੱਠਵੀਂ ਵਾਰੀ ਵੀ ਟਿੱਕੀ ਚੱਕੂ।
ਅੱਜ ਵੀ
ਤੇ ਇੱਥੇ ਵੀ ਕੰਪਲੇਂਟ ਕਰੂੰਗਾ, ਇੱਥੇ ਵੀ ਕਰੂੰਗਾ ਕਾਰਵਾਈ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ ਇੱਥੇ ਵੀ ਕਾਰਵਾਈ ਕਰੂੰਗਾ, ਇੱਥੇ ਵੀ ਕਾਰਵਾਈ।
ਬੰਦ ਕਰਨ ਦੀ
ਹਾਂਡਾ ਜੀ, ਤੁਹਾਨੂੰ ਹਰ ਵਾਰੀ ਇਹ, ਜਿੱਥੇ ਕਾਰਵਾਈ ਹੁੰਦੀ ਉਹ ਟਿੱਕੀ ਵਾਲੇ ਦਾ ਚੈਲੰਜ ਦੇ ਦਿੰਦੇ ਲੋਕ।
ਦੇਖੋ ਜੀ, ਚਾਲੇ ਮੈਂ ਸ- ਚਾਲੇ ਕਿਉਂ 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 ਕਿਉਂਕਿ ਚਾਲੇ ਕਿਉਂ ਦਿੰਦੇ ਆ ਵੀ ਫੈਸਟੀਵਲ ਕਰਕੇ ਉਹ ਲਾ ਗਿਆ, ਉਹਨੂੰ ਕੱਲ ਪੁੱਛ ਕੇ ਆਓ ਵੀ ਕੀ ਹੋਇਆ ਉਹਦੇ ਨਾਲ। ਚਲੋ ਜੀ।
ਕੜਾਈ ਹੈ ਤੁਹਾਡੇ ਕੋਲ, ਕੁਛ ਨਹੀਂ ਹੋਣਾ ਇਹਨਾਂ ਕੋਲ, ਇਹਨਾਂ ਕੋਲ ਗੱਲਾਂ ਦੇ ਕੜਾਹ ਨੇ। ਇਹ ਸ਼ਾਮ ਨੂੰ ਜਾ ਕੇ ਉੱਥੇ ਹੀ ਹੁੰਦੇ ਨੇ। ਹਾਂਜੀ ਭਾਜੀ, ਦੱਸੋ ਕੋਈ ਹੁਕਮ ਹੈਗਾ? ਜਾਓ, ਜਾ ਕੇ ਪਹਿਲਾਂ ਲੋਕਾਂ ਦੇ ਕੰਮ ਕਰਾਣੇ ਖਿੱਚੋ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਅਕਾਲਗੜ੍ਹ ਮਾਰਕੀਟ ਦਾ ਪ੍ਰਧਾਨ ਬੰਟੀ, ਉਸਦੇ ਮੁੰਡੇ ਦੇ ਵੱਲੋਂ ਜਿਹੜਾ ਇਹ ਮ- ਪ੍ਰਸ਼ਾਸਨ ਦੇ ਨਾਲ ਖੈਬੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜੇ ਦੁਕਾਨਦਾਰ ਹੈ।
ਮੁੜ ਕੇ ਬਾਅਦ ਵਿੱਚੋਂ ਕੋਈ ਉਹ ਫਿਰ ਗੱਲ ਇਹ ਰੈਗੂਲਰ ਬਣਨਾ ਚਾਹੀਦਾ।
ਨਹੀਂ, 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 ਰੈਗੂਲਰ ਲੱਗੂਗਾ। ਰੈਗੂਲਰ ਤੁਹਾਡੇ
ਰੈਗੂਲਰ ਹੋਇਆ ਕੋਈ ਦਿੱਕਤ ਨਹੀਂ ਹੈ।
ਦੇਖੋ।
ਰੈਗੂਲਰ ਦਾ ਮਤਲਬ ਹੈ ਕਿ ਆਪਾਂ ਬਾਜ਼ਾਰ ਨਹੀਂ ਹੋਣੇ।
ਨਹੀਂ, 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 ਇਹ ਨਹੀਂ, ਹਫਤੇ 'ਚ ਦੋ ਤਿੰਨ ਦਿਨ ਰੈਗੂਲਰ ਲੱਗੂ।
ਤੁਸੀਂ ਦੋ ਬੰਦੇ ਲੈ ਕੇ ਆਓ।
ਨਹੀਂ, ਨਹੀਂ,
ਦੋ ਬੰਦੇ ਦੇ ਨਾਲ ਗੱਲ ਪਤਾ, ਮੇਰੀ ਗੱਲ ਸੁਣੋ।
ਮੇਰੇ ਕੋਲ ਹੈਗੀ ਹੈ।
ਗੱਲ ਗੱਲ ਏਦਾਂ ਨਾ ਵੀਰ ਜੀ ਕਿ ਬਾਜ਼ਾਰ ਦੇ ਵਿੱਚ ਹੁੰਦੀ ਦਹਿਸ਼ਤ, ਜਦੋਂ ਫੋਰਸ ਲੈ ਕੇ ਆਉਂਦੇ ਹੋ ਨਾ, ਇਹ ਹੁੰਦੀ ਦਹਿਸ਼ਤ। ਦੋ ਬੰਦੇ ਲੈ ਕੇ ਆਓ, ਜਿਹੜੇ ਦੁਕਾਨ ਦਾ ਮਾਲ ਬਾਹਰ ਲੱਗਾ ਹੋਇਆ, ਚਲਾਨ ਕਰੋ।
ਬਾਈ ਜੀ, ਸਰਦਾਰ ਜੀ, ਮੇਰੀ ਗੱਲ ਸੁਣੋ, ਤੁਹਾਡਾ ਚਲਾਨ ਵਾਲਾ ਵੀ ਕੰਮ ਕਰ ਦੂੰਗਾ।
ਚਲਾਨ ਕਰੋ। ਨਹੀਂ, ਚਲਾਨ-
ਤੁਹਾਨੂੰ ਇੱਕ ਗੱਲ ਦੱਸਦਾ, ਪਰ ਇਹ ਜੇ ਤੁਸੀਂ ਕਹਿੰਦੇ ਵੀ ਮਾਲ ਨਹੀਂ ਚੱਕਣਾ।
ਨਹੀਂ ਨਹੀਂ, ਮਾਲ ਮਾਲ ਤਾਂ ਆਪੇ ਚੱਕਣਗੇ।
ਹਾਂ, ਰੈਗੂਲਰ ਤੁਹਾਡੇ ਨਾਲ ਇਹ ਪ੍ਰੋਮਿਸ ਹੋ ਗਿਆ।
ਜਦੋਂ ਤੁਸੀਂ- ਜਦੋਂ ਦਸ ਹਜ਼ਾਰ ਦਾ, ਪੰਜ ਹਜ਼ਾਰ ਦਾ ਚਲਾਨ ਕਰੋਗੇ, ਕੌਣ ਦੁ- ਕਿਹੜਾ ਦੁਕਾਨ?
ਮੈਂ ਤੁਹਾਨੂੰ ਇਹ ਕੀ ਗੱਲ ਵੀ ਇਹ ਔਨ ਕੈਮਰਾ ਹੋ ਗਿਆ। ਅਗਲੀ ਵਾਰੀ ਅਗਲੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਹਾਨੂੰ ਇੱਕ ਤੁਹਾਡੇ ਨਾਲ ਵਾਅਦਾ ਰਹਿ ਗਿਆ।
ਆਹ ਦੁਕਾਨ ਆਹ ਦੁਕਾਨ ਹੈ।
ਦੁਕਾਨਦਾਰ ਤੇ ਇਹਨਾਂ ਦਾ ਵਿਰੋਧ ਕਰ ਰਹੇ ਆ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਹਾਂ ਕਿ ਵਿਰੋਧ ਨਾ, ਵਿਰੋਧ ਵਾਲੀ ਗੱਲ ਹੀ ਕੋਈ ਨਹੀਂ। ਇਨਕਰੋਚਮੈਂਟ ਤਾਂ ਹੈ ਹੀ ਗਲਤ ਹੈ।
ਮੈਂ ਕਹਿੰਦਾ ਯਾਰ ਤੂੰ ਟੇਬਲ ਕਰ ਕੱਢ ਦੇ, ਸਾਨੂੰ ਟੇਬਲ ਅਸੀਂ ਲੱਗਣੀ ਨਹੀਂ ਦੇਣੀ। ਆ ਦੇਖ, ਐ ਤਾਂ ਫਿਰ ਆਹ
ਟੇਬਲ ਮੈਂ ਅੰਦਰ ਆ ਦੇਣਾ ਫਿਰ। ਨਹੀਂ, ਫੈਕਟਰੀ ਭੇਜ ਦੂੰਗਾ, ਇੱਥੇ ਨਹੀਂ ਲਾਉਂਗਾ।
ਬਾਊ ਜੀ, ਇਹ ਸਾਰਿਆਂ ਦੇ ਚੱਕੇ ਕੱਲ ਨੂੰ ਪਿਕ ਐਂਡ ਚੂਜ਼ ਦਾ ਹਲੋ।
ਤਿੰਨ ਤਿੰਨ ਸੌ ਰੁਪਏ ਮਹੀਨਾ ਲੈਂਦਾ। ਇਹ ਟਰਾਂਸਪੋਰਟ ਲੱਗੀ ਹੈ ਇਹਦੇ ਕੋਲੋਂ, ਤਿੰਨ ਤਿੰਨ ਸੌ ਰੁਪਏ ਮਹੀਨਾ ਲੈਂਦਾ ਸਾਰਿਆਂ ਕੋਲੋਂ। ਬਿਜਲੀ ਘਰ ਦੀ ਬੈਕ ਸਾਈਡ। ਆ ਲਓ ਜੀ, ਆ ਸਾਰੀਆਂ ਰੇਹੜੀਆਂ ਲੱਗੀਆਂ, ਅੰਦਰੋਂ ਜਾ ਕੇ ਮਾਲ ਚੱਕ ਕੇ ਲਿਆਇਆ। ਇੱਥੇ ਕੀ ਹੈ?
ਕੰਨੂ ਆ ਗਏ ਆ ਕੀ?
ਆਹ ਵੇਖੋ, ਆਹ ਰੇਹੜੀਆਂ ਲੱਗੀਆਂ, ਕੀ ਹੈ? ਆਹ ਸਾਹਮਣੇ ਵੇਖੋ ਜੀ।
ਇਹ ਤਾਂ ਇਹ ਤਾਂ ਇਹ ਤਾਂ ਨਹੀਂ ਫਿਰ ਮਾਰਕੀਟ ਵਾਲਿਆਂ ਨੇ ਤਾਂ ਨਹੀਂ ਲਵਾਈਆਂ?
ਮ- ਕੋਈ ਮਾਰਕੀਟ ਨਹੀਂ ਲਵਾਈਆਂ ਜੀ, ਇਹ ਵਿਪਨ ਹਾਡਾ ਨੇ ਲਵਾਈਆਂ।
ਉਹਨੇ ਲਵਾਈਆਂ?
ਉਹਨੇ ਲਵਾਈਆਂ।
ਤੁਸੀਂ ਇੰਨਾ ਕਹਿ ਰਹੇ ਹੋ ਕਿ ਤੁਹਾਡੇ ਕੋਲ ਕੋਈ ਸਬੂਤ ਹੈਗਾ ਉਹਨੇ ਲਵਾਈਆਂ?
ਭਾਈ, ਇਹ ਸਬੂਤ ਸਾਹਿਬ, ਇੱਕ ਮਿੰਟ, ਅਸੀਂ ਅਸੀਂ ਉਹਨੂੰ ਬੁਲਾਇਆ, ਅਸੀਂ ਉਹਨੂੰ ਬੁਲਾਇਆ।
ਬੰਟੀ ਬੰਟੀ ਜੀ, ਮੈਂ
ਅਸੀਂ ਉਹਨੂੰ ਬੁਲਾਇਆ ਉਹਨੇ, ਅਸੀਂ ਉਹਨੂੰ ਬੁਲਾਇਆ।
ਬਿਲਕੁਲ।
ਉਹ ਰੁਕੇ ਕਿਉਂ ਨਹੀਂ?
ਉਹ ਰੁਕੇ ਕਿੱਥੇ? ਰੇਹੜੀਆਂ ਦੀ
ਇਸ ਕਰਕੇ ਨਹੀਂ ਕਿਉਂ
ਸ਼ਿਕਾਇਤ ਕਰੋਗੇ ਲਿਖਤੀ?
ਹੁਣੇ ਚੱਲੇ।
ਅਸੀਂ ਚੱਲੇ ਆ ਜੀ, ਚੱਲੇ ਆ, ਉਧਰ ਹੀ ਚੱਲੇ ਆ।
ਮੇਅਰ ਸਾਹਿਬ ਦੇ ਆਫਿਸ ਆ ਜਾਓ, ਅਸੀਂ ਉੱਥੇ।
ਤੁਹਾਡੇ ਸਾਹਮਣੇ ਗਲੀ ਦੇ ਵਿੱਚੋਂ ਨਿਕਲੇ, ਉਹ ਸੱਜੇ ਪਾਸੇ ਸਿਰਫ ਦੁਕਾਨਾਂ ਵੱਲ ਦੇਖ ਕੇ ਜਾ ਰਿਹਾ, ਖੱਬੇ ਪਾਸੇ ਰੇਹੜੀਆਂ ਲੱਗਦੀਆਂ, ਤਾਂ ਹੀ ਨਹੀਂ ਦੇਖ ਕੇ ਗਿਆ। ਉਸ ਤੋਂ ਬਾਅਦ ਰੇਹੜੀਆਂ ਦਿਖਾਈਆਂ ਤੁਹਾਡੇ ਸਾਹਮਣੇ, ਉਸ ਤੋਂ ਬਾਅਦ ਕਾਰਵਾਈ ਹੋਈ, ਅੰਦਰੋਂ ਫੱਟੇ ਨਾਲ ਦੀ ਨਾਲ ਚੁੱਕ ਕੇ ਪਾਏ ਗੱਡੀਆਂ 'ਚ, ਤੇ ਬਾਹਰੋਂ ਕੀ ਗੱਲ ਰੇਹੜੀਆਂ ਨਹੀਂ ਚੁੱਕ ਕੇ ਪੈ ਸਕਦੀਆਂ?
ਬੰਟੀ ਜੀ, ਪਿਕ ਐਂਡ ਚੂਜ਼ ਵਾਲਾ ਕੰਮ ਹੋ ਗਿਆ।
ਪਿਕ ਐਂਡ ਚੂਜ਼ ਵਾਲਾ ਹੀ ਕੰਮ ਹੈ, ਤੁਹਾਡੇ ਸਾਹਮਣੇ ਚੱਲ ਰਿਹਾ ਜੋ ਚੱਲ ਰਿਹਾ।
ਕੰਮ ਹੈ। ਹਾਂ।
ਤੁਸੀਂ ਮੀਡੀਆ ਨੇ ਸਾਰਾ ਕੁਝ ਕਵਰ ਕੀਤਾ ਹੈ।
ਉਹ ਕਹਿੰਦੇ ਅਸੀਂ ਕਿਸੇ ਨੂੰ ਛੱਡਦੇ ਨਹੀਂ, ਚਾਹੇ ਜਿਹੜਾ ਮਰਜ਼ੀ ਹੋਵੇ।
ਤੁਸੀਂ ਕੰਮ ਕਰੋ ਜੀ, ਇੱਧਰ ਮਾੜਾ ਪਾਸੇ ਹਟੋ ਜੀ। ਹਲੋ, ਮਾੜਾ ਪਾਸੇ ਹਟੋ, ਮਾੜਾ ਪਾਸੇ ਹਟੋ। ਪਿਕ ਐਂਡ ਚੂਜ਼ ਨਹੀਂ ਹੈਗਾ। ਇਹ ਕੀ ਹੈ ਜੀ? ਇਹ ਕੀ ਹੈ? ਹਲੋ, ਇੱਧਰ ਵੇਖੋ।
ਤੁਸੀਂ ਆ ਜਾਓ, ਇਹਨਾਂ ਨੂੰ ਹੀ ਪੁੱਛ ਲੈਂਦੇ ਆ।
ਹਾਂਜੀ।
ਆ ਤੁਸੀਂ ਰੇਹੜੀ ਲਾਈ ਆ ਅੰਕਲ ਜੀ, ਕਿਹਨੂੰ ਪੈਸੇ ਦਿੰਦੇ ਹੋ? ਪਰਚੀ ਤਾਂ ਬੰਦ ਕਰਤੀ ਕਮੇਟੀ ਦੇ।
ਨਹੀਂ ਜੀ, ਪਰਚੀ
ਮੇਅਰ ਮੀਟਿੰਗ ਕੀਤੀ ਸੀ ਉਹਦੇ ਕਾਰਪੋਰੇਸ਼ਨ
ਨਹੀਂ, ਰੋਡ ਤੇ ਪਰਚੀ ਕੌਣ ਲਾ ਸਕਦਾ ਜੀ? ਹਲੋ ਭਾਈ ਸਾਹਿਬ, ਇਹ ਕਿਹਦਾ ਰੇੜਾ ਲੱਗਾ?
ਦਿਖਾਓ
ਦੇਖੋ ਜੀ।
ਹਾਂਜੀ।
ਪਰਚੀ ਹੈਗੀ ਆਪਣੇ ਕੋਲ।
ਲੋਡ ਕੀਤਾ ਕਿੰਨੇ ਰੇੜਾ ਚਕਾਇਆ?
ਪਰਚੀ ਹੈਗੀ।
ਆਹ ਦੇਖੋ ਜੀ, ਆਹ ਪਰਚੀ ਹੈ ਅ, ਅਮਰਜੀਤ, ਅਮਰਜੀਤ ਤੁਹਾਡਾ ਨਾਮ ਹੈ?
ਹਾਂਜੀ।
ਪੰਦਰਾਂ ਸੌ ਰੁਪਏ ਦੀ ਪਰਚੀ ਹੈ, ਉਨੱਤੀ ਦਸ, ਉਨੱਤੀ ਦਸ ਦੀ ਹੈ। ਇਹ ਪਰਚੀ ਕਿੰਨੇ ਟਾਈਮ ਚੱਲਦੀ ਹੈ?
ਮਹੀਨਾ।
ਮਹੀਨਾ ਚੱਲਦੀ ਹੈ, ਤੇ ਮਤਲਬ ਉਨੱਤੀ ਗਿਆਰਾਂ ਨੂੰ ਦੁਬਾਰਾ ਕਟਾਣੀ ਹੈ?
ਹਾਂ, ਦੁਬਾਰਾ ਆ ਜਾਣਗੇ। ਜਦੋਂ ਆਉਣਗੇ ਉਦੋਂ ਕਟਾ ਲੈਂਦੇ ਆ ਜੀ।
ਪਰਚੀ ਤੋਂ ਇਲਾਵਾ ਇਹ ਕਿੰਨੇ ਦੀ ਪਰਚੀ? ਪੰਦਰਾਂ ਸੌ ਦੀ।
ਪੰਦਰਾਂ ਸੌ।
ਤੇ ਗੱਲ ਹੋ ਰਹੀ ਤਿੰਨ ਸੌ ਰੁਪਏ ਦੀ।
ਨਹੀਂ, ਪੰਦਰਾਂ ਸੌ।
ਕੋਈ ਪੈਸੇ ਵੀ ਲੈਂਦਾ ਕਾਰਪੋਰੇਸ਼ਨ ਦਾ ਬੰਦਾ?
ਨਹੀਂ, ਪੈਸੇ ਨਹੀਂ ਕੋਈ ਲੈਂਦਾ ਜੀ।
ਹਾਂ, ਅ, ਬੰਟੀ ਜੀ ਕਹਿੰਦੇ ਕੋਈ ਪੈਸੇ ਨਹੀਂ ਲੈਂਦਾ।
ਸਰਕਾਰੀ ਪਰਚੀ ਆ ਉਹਨਾਂ ਕੋਲ।
ਉਹ ਭਾਈ ਸਾਹਿਬ, ਭਾਈ ਸਾਹਿਬ, ਤੁਹਾਡੀ ਪਹਿਲਾਂ ਤਾਂ ਪਿਓ ਦੀ ਜਗੀਰ ਹੈ ਜਿਹੜੀ ਤੁਸੀਂ ਇੱਥੇ ਰੇਹੜੀ ਲਾ ਸਕੋ।
ਪੰਦਰਾਂ ਸੌ ਰੁਪਏ।
ਸਾਰਿਆਂ ਨੇ ਕਿੱਦਾਂ ਲਾਈ ਹੈ ਰੇਹੜੀ? ਲੱਗ ਹੀ ਨਹੀਂ ਸਕਦੀ ਰੋਡ ਤੇ।
ਚੁਕਾਓਗੇ ਪੂਰੀ ਮਾਰਕੀਟ?
ਬਿਲਕੁਲ ਚਾਹਾਂਗੇ ਜੀ, ਜੇ ਸਾਨੂੰ ਅੰਦਰ ਨਹੀਂ ਬਖਸ਼ਣਗੇ, ਅਸੀਂ ਨਹੀਂ ਬਖਸ਼ਣਾ।
ਇਹ ਤਾਂ ਨਹੀਂ ਹੋਊਗਾ ਇਦਾਂ ਦੀ ਪਰਚੀ?
ਨਾ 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 ਨਾ, ਜਿਹੜੀ ਮਰਜ਼ੀ ਪਰਚੀ ਹੋਵੇ, ਲਿਆ ਪਰਚੀ।
ਪੰਦਰਾਂ ਸੌ ਰੁਪਏ ਦੀ।
ਲਿਆ ਪਰਚੀ।
ਦਿਖਾਓ ਬਾਈ, ਅ,
ਪਰਚੀ ਦਿਖਾਓ।
ਆਪੇ ਆ ਗਈ, ਉਹ ਖਿੱਚ ਲਈ ਫੋਟੋ, ਖਿੱਚ ਲਈ ਹੋਈ ਆ।
ਉਹ ਪਰਚੀ ਤਾਂ ਦਿਖਾ ਦੇ ਭਰਾਵਾ ਦੇ, ਇਹਨਾਂ ਨੂੰ ਤਾਂ ਦਿਖਾ ਦੇ, ਉਹਨਾਂ ਨੇ ਰੱਖ ਥੋੜ੍ਹਾ ਲੈਣੀ ਆ।
ਇੱਧਰ ਆਓ।
ਉਹ ਭਾਜੀ ਇੱਧਰ ਅਸੀਂ ਮੇਅਰ ਸਾਹਿਬ ਦੇ ਚੱਲੇ ਆ, ਜਾਂ ਤਾਂ ਰੇੜੀਆਂ ਵੀ ਚੱਕਣਗੀਆਂ ਜਾਂ ਸਾਰਾ ਅਕਾਲ ਇੱਥੋਂ ਮਾਰਕੀਟ ਦਾ ਮਾਲ ਚੱਕਿਆ ਜਾਏਗਾ, ਨਹੀਂ ਤੇ ਇਹ ਕੋਈ ਉਹ ਕਿਹੜਾ ਤੁਸੀਂ ਜਾਈ ਪਿਕ ਐਂਡ choose ਨਹੀਂ ਹੋਣਾ।
ਪਿਕ ਐਂਡ ਚੂਜ਼ ਨਹੀਂ ਹੋਣਾ।
ਨਾ।
ਜਿਹੜੀ ਆਪਾਂ ਇੱਥੇ ਯੈਲੋ ਲਾਈਨ ਕਿੱਥੋਂ ਲਾਈ?
ਜੇ ਜੇ ਕਾਰਵਾਈ ਹੋਈ ਦੋਨੋਂ ਪਾਸੇ ਹੋ।
ਯੈਲੋ ਆਪਾਂ ਲਾਈਨ ਲਗਵਾਈ ਹੋਈ, ਕਾਰਪੋਰੇਸ਼ਨ ਲਗਾਈ ਹੋਈ, ਉਹਦੇ ਅੰਦਰ ਮਾਲ ਲੱਗਿਆ ਹੋਇਆ, ਉੱਥੋਂ ਚੱਕ ਕੇ ਮਾਲ ਲੈ ਕੇ ਗਏ ਨੇ।
ਕਿੱਦਾਂ ਚੱਕ ਲੈਣਗੇ? ਯੈਲੋ ਲਾਈਨ ਦੇ ਅੰਦਰੋਂ ਕਿੱਦਾਂ ਚੱਕ ਲੈਣਗੇ?
ਦੱਸੋ, ਸਮਝਾਓ ਕਿਸੇ ਲੱਗ ਜਾਂਦਾ? ਤੁਸੀਂ ਦੇਖੋ, ਇੱਥੇ ਯੈਲੋ ਲਾਈਨ ਲਗਾਈ ਉਹਨਾਂ
ਯੈਲੋ
ਯੈਲੋ ਲਾਈਨ ਦੇ ਅੰਦਰੋਂ ਮਾਲ
ਨੇ, ਉਹਨਾਂ
ਲਾਈਨ ਦੇ ਅੰਦਰੋਂ ਮਾਲ ਕਿੱਦਾਂ ਚੱਕ
ਚੱਕ ਲਿਆ ਜੀ।
ਨੇ ਯੈਲੋ ਲਾਈਨ ਲਗਾਈ ਹੋਈ ਇੱਥੋਂ ਤੋਂ।
ਲੈਣਗੇ ਇਹ?
ਨਹੀਂ, ਯੈਲੋ ਲਾਈਨ ਦੇ ਅੰਦਰ ਵੀ
ਯੈਲੋ ਲਾਈਨ ਕਾਰ ਕਾਰਪੋਰੇਸ਼ਨ ਦੀ ਯੈਲੋ ਲਾਈਨ।
ਹਾਂ, ਉੱਥੋਂ ਚੱਕ ਕੇ ਮਾਲ ਲੈ ਕੇ ਗਏ ਨੇ ਸਾਰਾ। ਆਹ ਦੇਖੋ, ਤੁਸੀਂ ਆ ਜਾਓ, ਆਹ ਦੇਖੋ ਸਾਰਾ ਯੈਲੋ।
ਓਏ ਸਭ ਮਿਲੀ ਮੁਲੀ ਪਤਾ ਮਹੀਨਾ ਆ ਰਿਹਾ ਸੋਹਣਾ, ਤਾਂ ਹੀ ਉਧਰ ਨੂੰ ਮੂੰਹ ਕਰਕੇ ਲੰਘੀ ਜਾਂਦੇ ਨੇ, ਰੇੜੀਆਂ ਨਜ਼ਰ ਆਈਆਂ।
ਬਾਜ਼ਾਰ ਵੱਲੋਂ ਨਹੀਂ ਆਉਂਦਾ ਫਿਰ, ਬਾਜ਼ਾਰ ਵੱਲੋਂ ਨਹੀਂ ਆਉਂਦਾ।
ਤੁਸੀਂ ਲੈਣੇ ਤਿੰਨ ਸੌ।
ਅਸੀਂ ਕੱਟਿਆ ਪਹਿਲਾਂ, ਵਪਾਰੀ ਬੜਾ ਪਰੇਸ਼ਾਨ ਹੈ। ਇੱਧਰ ਅਸੀਂ ਬੜੀ ਇੱਜ਼ਤ ਕਰਦੇ ਆ।
ਹਾਂਜੀ ਹਾਂਜੀ।
ਇੱਧਰ ਉਹ ਗੱਲ ਸੁਣੋ, ਇੱਧਰ ਉਹ ਹਾਂਡਾ ਸਾਹਿਬ, ਇੱਧਰ ਹਾਂਡਾ ਸਾਹਿਬ, ਇੱਧਰ ਕੋਈ ਇੱਧਰ
ਪਰ ਬੰਟੀ
ਖੜਨਾ ਨਹੀਂ ਖੜਨਾ ਇੱਥੇ ਰੇੜੀਆਂ ਲੱਗੀਆਂ ਦੇਖ ਲਿਆ, ਹੁਣ ਨਹੀਂ ਖੜਨਾ।
ਇੱਧਰ ਅਰੇ ਅਸੀਂ ਇੱਜ਼ਤ ਕਰਦੇ ਆ, ਅਸੀਂ ਇੱਜ਼ਤ ਕਰਦੇ ਆ। ਇੱਧਰ ਆ, ਇੱਧਰ
ਹਫਤਾ ਆਇਆ ਹੋਇਆ ਕਾਰਪੋਰੇਸ਼ਨ ਆ ਸਿਰਫ ਫੱਟੇ ਚੁੱਕਣ ਲਈ ਰਹਿ ਗਈ, ਇਹ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ। ਇੱਧਰ ਅੱਖਾਂ ਬੰਦ ਨੇ, ਚਲੇ ਗਏ ਨਾ, ਚਲੇ ਗਏ ਨਾ, ਨਹੀਂ ਚੁਕਾਇਆ ਹੋਈਆਂ ਰੇੜੀਆਂ।
ਇੱਧਰ ਵੇਖੋ, ਉਹ ਵੇਖੋ, ਉਹ ਲਾਂਦਾ ਪਿਆ, ਉਹ ਵੇਖੋ ਚੱਕਿਆ।
ਨਹੀਂ ਬੰਟੀ ਜੀ, ਤੁਸੀਂ ਕਹਿੰਦੇ ਤਿੰਨ ਸੌ ਰੁਪਇਆ ਲੈਂਦੇ ਆ,
ਚੱਕਿਆ ਨਹੀਂ
ਪਾਸੇ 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 ਪਾਸੇ।
ਤੁਸੀਂ ਤੁਸੀਂ ਕਹਿ ਰਹੇ ਹੋ ਤਿੰਨ
ਲੈਂਦੇ ਹੀ ਆ, ਲੈਂਦੇ ਹੀ ਆ।
ਆਈ ਗਿਆ
ਸੌ ਰੁਪਏ ਦੀ ਗੱਲ ਕਹੀ।
ਹਾਂਜੀ, ਮਾਰੇ ਪਾਸੇ ਤੇ ਯਾਰ, ਆ ਵੇਖੋ ਸਾਹਮਣੇ ਰੇੜੀ, ਇੱਧਰ ਇਹਨੇ ਅੰਦਰ ਫੱਟੇ ਚੱਕੇ, ਆ ਰੇੜੀ ਲੱਗੀ, ਆ ਮਾਲ ਲੱਗਦਾ ਪਿਆ, ਅਭੀ
ਨਹੀਂ ਤਾਂ ਹਾਂ ਹਾਂ।
ਦਿਖਿਆ ਨਹੀਂ। ਰੇੜੀ ਚੱਕੀ ਇਹਨਾਂ ਨੇ।
ਇੰਨੀ ਜ਼ਰੂਰਤ ਨਹੀਂ ਹੈਗੀ।
ਨਹੀਂ ਫਿਰ ਤਿੰਨ ਸੌ ਵਾਲੀ ਗੱਲ ਸਹੀ ਹੈ।
ਬਿਲਕੁਲ ਸਹੀ ਹੈ, ਸੱਚਾਈ ਹੈ।
ਸੱਚਾਈ ਆ।
ਸਾਹਮਣੇ ਕਰ ਰਹੇ ਜੋ ਕਰ ਰਹੇ, ਉਧਰ ਨੂੰ ਅੱਖਾਂ ਮੋੜ ਕੇ ਚਲੇ ਗਏ। ਉਧਰ ਦੁਕਾਨਾਂ ਨੇ, ਇੱਧਰ ਰੇੜੀਆਂ, ਇਧਰੋਂ ਆ ਰਿਹਾ ਤਿੰਨ ਤਿੰਨ ਸੌ ਰੁਪਈਆ। ਤਾਈ ਏਦਾਂ ਆ, ਜਿਹੜੀ ਕਾਰਪੋਰੇਸ਼ਨ ਦੇ ਵਿੱਚ ਬਹਿੰਦੇ ਨੇ ਉਹਦੇ ਸਾਹਮਣੇ ਕਿੰਨੀਆਂ ਰੇੜੀਆਂ ਲੱਗੀਆਂ ਅੱਜ ਤੱਕ ਚੁਕਾ ਹੋ ਗਈਆਂ?
ਤੁਸੀਂ ਵਿਰੋਧ ਕਿਉਂ ਨਹੀਂ ਕੀਤਾ ਉਹਦਾ?
ਬੜੀ ਯਾਰ ਕੀਤਾ, ਅੱਜ ਤੱਕ ਨਹੀਂ ਰੇੜੀਆਂ।
ਅਸੀਂ ਤਾਂ ਰੋਜ਼ ਇੱਧਰ ਉਹ ਹੁਣ ਤੁਹਾਡੇ ਸਾਹਮਣੇ ਹੈ।
ਸਭ ਤੋਂ ਵੱਡੀ ਗੱਲ
ਨਹੀਂ ਤੁਸੀਂ ਸਵਾਲ ਨਹੀਂ ਕੀਤਾ ਫਿਰ?
ਸਵਾਲ ਕੀਤਾ
ਉਹ ਸਵਾਲ ਕਿੱਦਾਂ ਨੱਸ ਜਾਂਦਾ?
ਤੇ ਤੁਸੀਂ ਕਮਿਸ਼ਨਰ ਨਾਲ ਗੱਲ ਕਰੋ, ਸੀਨੀਅਰ ਡਿਪਟੀ ਮੇਅਰ ਨਾਲ ਗੱਲ ਕਰੋ।
ਉਹ ਭਾਜੀ, ਅਸੀਂ ਸਾਰਿਆਂ ਨਾਲ ਗੱਲ ਕਰਦੇ ਆ।
ਭਾਜੀ ਸਾਰਿਆਂ ਨਾਲ ਗੱਲ ਕੀਤੀ, ਉਹ ਤਾਂ ਭੇਜਦੇ ਹੀ ਨਹੀਂ, ਇਹ ਆਪਣੀ ਮਰਜ਼ੀ ਨਾਲ ਹੀ।
ਹਾਂ, ਅੱਛਾ।
ਇਧਰੋਂ ਪਤਾ ਕਿ ਕੁਝ ਨਾ ਕੁਝ ਬਣ ਜੂਗਾ।
ਹਾਂ।
ਪਹਿਲਾਂ ਦੀਵਾਲੀ ਦੇ ਦਿਨਾਂ ਚ, ਦੀਵਾਲੀ ਤੋਂ ਬਾਅਦ ਨਜ਼ਰ ਆਏ, ਪਹੁੰਚ ਗਿਆ ਸੀ ਨਾ।
ਮੈਂ ਤਾਂ ਸਾਰੀ ਮਾਰਕੀਟ ਇਕੱਠੀ ਹੋ ਕੇ ਇੱਕ ਨਾਰਾ ਲਾਓ, ਵਪਾਰੀ ਏਕਤਾ, ਪੂਰੀ ਏਕਤਾ। ਆ ਤਾਂ ਸਾਰੇ ਅੱਗੋਂ ਹੋ ਕੇ ਪੈ ਜਾਓ, ਨ- ਮਤਲਬ ਹੀ ਨਹੀਂ। ਜੇ ਵਪਾਰੀ ਨਾ ਇਕੱਠੇ ਹੋਏ, ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ, ਤੁਹਾਨੂੰ ਸਾਰੇ ਮੁੱਦੇ ਮੂੰਹ ਹੋ ਕੇ ਪੈਣਗੇ। ਉਹ ਤੁਸੀਂ ਇਹ ਵੇਖੋ ਯਾਰ, ਆਹ ਸਾਹਮਣੇ ਰੇਹੜੀ ਲੱਗੀ, ਉਹ ਬੰਦਾ ਰੇਹੜੀ ਨਹੀਂ ਚੱਕ ਕੇ ਲੈ ਗਿਆ, ਸਾਰੇ ਫੱਟੇ ਚੱਕ ਕੇ ਲੈ ਗਿਆ।
ਕਿਉਂ ਫੱਟੇ ਕਿਉਂ ਚੱਕ ਕੇ ਲੈ ਕੇ ਗਿਆ ਸਾਡੀ ਦੁਕਾਨ ਤੇ?
ਤੇ ਹੁਣ ਇਹਦੀ ਸ਼ਿਕਾਇਤ ਕਰੋਗੇ ਫਿਰ?
ਬਿਲਕੁਲ ਕਰੋ।
ਕਿਹਨੂੰ ਕਰੋਗੇ?
ਲੈ ਸਾਰੇ ਹੁਣੇ ਅਸੀਂ ਉੱਥੇ ਮੇਅਰ ਸਾਹਿਬ ਦੇ ਚੱਲੇ ਹਾਂ।
ਚੱਲੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਵਿਪਨ ਜੀ, ਅੱਜ ਗਾਂਧੀ ਨਗਰ ਮਾਰਕੀਟ 'ਚ ਕਾਰਵਾਈ ਕੀਤੀ ਹੈ, ਕੀ ਕਾਰਵਾਈ ਸੀ ਉਹ ਪੂਰੀ?
ਜਿਹੜੀ ਅੱਜ ਗਾਂਧੀ ਨਗਰ ਤੇ ਕਾਰਵਾਈ ਕੀਤੀ ਹੈ, ਜਿਵੇਂ ਕਿ ਅਲੱਗ-ਅਲੱਗ ਬਾਜ਼ਾਰਾਂ 'ਚ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਅੱਜ ਅਸੀਂ ਗਾਂਧੀ ਨੇ ਗਾਂਧੀ ਨਗਰ 'ਚ ਕਾਰਵਾਈ ਕੀਤੀ। ਗਾਂਧੀ ਨਗਰ 'ਚ ਅਸੀਂ ਵੈਸੇ ਪਹਿਲਾਂ ਇਹ ਕਾਰਵਾਈ ਤੋਂ ਪਹਿਲਾਂ ਬਾਰ-ਬਾਰ ਅਸੀਂ ਵਾਰਨਿੰਗ ਦੇ ਚੁੱਕੇ ਹਾਂ ਵੀ ਸਮਾਨ ਕਿਰਪਾ ਕਰਕੇ ਅੰਦਰ ਰੱਖੋ। ਅਸੀਂ ਜਦੋਂ ਅੱਜ ਵੀ ਕਾਰਵਾਈ ਕੀਤੀ, ਸਿਰਫ ਉਹਨਾਂ ਦੇ ਜਿਹੜੇ ਟੇਬਲ ਜਾਂ ਮੇਜ਼ ਜਾਂ ਓਵਰ ਸਮਾਨ ਬਾਹਰ ਸੀ, ਉਹੀ ਅਸੀਂ ਜ਼ਬਤ ਕੀਤਾ ਇਕੱਲਾ।
ਤੇ ਉੱਥੇ ਵਿਰੋਧ ਵੀ ਹੋਇਆ ਤੁਹਾਡੀ ਟੀਮ ਦਾ ਤੇ ਕੁਝ ਐਲੀਗੇਸ਼ਨ ਲੱਗੇ ਤੁਹਾਡੇ ਉੱਤੇ, ਜਿਹੜਾ ਉੱਥੇ ਅਕਾਲ ਮਾਰਕੀਟ ਦੇ ਪ੍ਰਧਾਨ ਆ ਬੰਟੀ, ਉਹਨਾਂ ਦੇ ਮੁੰਡੇ ਦੇ ਵੱਲੋਂ ਐਲੀਗੇਸ਼ਨ ਲਗਾਏ ਗਏ ਨੇ, ਉਹ ਐਲੀਗੇਸ਼ਨ ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਕਹਿੰਦਾ ਐਲੀਗੇਸ਼ਨ ਦੀ ਗੱਲ ਬਾਅਦ ਚੋਂ ਹੈ, ਪਹਿਲਾਂ ਤਾਂ ਸਾਰੀ ਪ੍ਰੈਸ ਦੇ ਸਾਹਮਣੇ ਉਹਦਾ ਮੇਜ਼ ਜਾਂ ਟੇਬਲ ਕਿੱਥੇ ਸੀ ਸਾਰਿਆਂ ਨੂੰ ਪਤਾ। ਮੈਨੂੰ ਇਸ ਗੱਲ ਦਾ ਬਾਰ-ਬਾਰ ਕਹਿਣ ਦਾ ਹੈ ਨਹੀਂ, ਤੁਹਾਡੀ ਪ੍ਰੈਸ ਨੇ ਹੀ ਪਹਿਲਾਂ ਦੇਖਿਆ ਟੇਬਲ ਕਿੱਥੇ ਪਿਆ ਸੀ। ਮੈਂ ਤਾਂ ਉਹਨੂੰ ਦੂਜਿਆਂ ਦੀ ਤਰ੍ਹਾਂ ਟਰੀਟ ਕੀਤਾ ਹੈ ਵੀ ਭਾਈ ਟੇਬਲ ਦੂਜਿਆਂ ਦਾ ਚੱਕਿਆ ਗਿਆ, ਟੇਬਲ ਤੇਰਾ ਚੱਕਿਆ ਜਾਣਾ। ਜੇ ਦੂਜਿਆਂ ਨੂੰ ਟੇਬਲ ਅਲਾਟ ਹੋ ਜੂ, ਤੈਨੂੰ ਅਲਾਟ ਹੋ ਜਾਊਗਾ। ਉਹਨੇ ਵਿਰੋਧ ਸ਼ੁਰੂ ਕਰਤਾ, ਵਿਰੋਧ ਕਰਦਾ ਕਰਦਾ ਉਹ ਮਗਰ ਆਈ ਗਿਆ, ਅਸੀਂ ਆਪਦੀ ਕਾਰਵਾਈ ਨੇਪਰੇ ਚਾੜ੍ਹੀ ਗਏ।
ਤੇ ਹੁਣ ਕਾਰਵਾਈ ਕਿੱਥੇ ਤੱਕ ਪਹੁੰਚੀ? ਕਿਉਂਕਿ ਉਹ ਕਹਿ ਰਹੇ ਕਿ ਰੇਹੜੀਆਂ ਨੂੰ ਤੁਸੀਂ ਲਵਾ ਰਹੇ ਹੋ ਤੇ ਵਪਾਰੀ ਤੰਗ ਹੋ ਰਹੇ ਆ।
ਰੇਹੜੀਆਂ ਨੂੰ ਲਵਾ ਰਹੇ ਹੋ ਤੁਸੀਂ, ਦੇਖੋ ਮੈਂ ਤਾਂ ਰੇਹੜੀਆਂ ਦੀ ਪਰਚੀ ਕੱਟੀ ਹੋਈ ਸੀਗੀ, ਮੈਂ ਤਾਂ ਤਾਂ ਹੀ ਰੇਹੜੀਆਂ ਵੱਲ ਜਾਂਦਾ ਨਹੀਂ ਪਿਆ ਸੀ। ਰੇਹੜੀਆਂ ਕੋਈ ਇਹ ਵੀ ਨਹੀਂਗਾ ਵੀ ਟ੍ਰੈਫਿਕ ਦੇ ਵਿੱਚ ਵਿਘਨ ਪਾ ਰਹੀਆਂ ਸੀਗੀਆਂ। ਤੁਸੀਂ ਦੇਖਣਾ ਰੇਹੜੀਆਂ ਪੂਰੀਆਂ ਫੁੱਟਪਾਥ ਤੋਂ ਵੀ ਪਿੱਛੇ ਜਾ ਕੇ ਲੱਗੀਆਂ ਹੋਈਆਂ ਸੀਗੀਆਂ। ਜਿਹੜੀ ਜਿਹੜੀ ਰੇਹੜੀ ਦੀ ਤੁਸੀਂ ਕਿਹਾ ਉਹਨੇ, ਉਸ ਰੇਹੜੀ ਵਾਲੇ ਨੇ ਮੇਰਾ ਖਿਆਲ ਪ੍ਰੈਸ ਦੇ ਸਾਹਮਣੇ ਆਵਦੀ ਰਸੀਦ ਦਿਖਾ ਦਿੱਤੀ ਹੈ।
ਹਾਂਡਾ ਜੀ, ਪਰ ਉਹਨਾਂ ਨੇ ਇਹ ਕਹਿਤਾ, ਕਹਿੰਦੇ ਹਾਂਡਾ ਤਿੰਨ ਤਿੰਨ ਸੌ ਰੁਪਏ ਲੈਂਦਾ ਰੇਹੜੀਆਂ ਕੋਲ, ਤਾਂ ਲੱਗੀਆਂ।
ਦੇਖੋ ਸੌਰਵ ਜੀ, ਮੈਂ ਗੱਲ ਕਹਿਣਾ ਚੰਗਾ ਨਹੀਂ ਲੱਗਦਾ, ਮੇਰੀ ਲੱਖ ਰੁਪਈਆ ਸੈਲਰੀ ਹੋਵੇ ਤੇ ਮੈਂ ਤਿੰਨ ਸੌ ਲਊਂਗਾ। ਜੇ ਉਹ ਮੈਂ ਤਿੰਨ ਸੌ ਲੈਂਦਾ ਹੁੰਦਾ ਫਿਰ ਰੇਹੜੀ ਵਾਲੇ ਭੱਜਦੇ ਨਾ ਮੈਨੂੰ ਵੇਖ ਕੇ, ਜਾਂ ਮੈਨੂੰ ਦੇਖ ਕੇ ਕਹਿੰਦੇ ਨਾ ਵੀ ਅਸੀਂ ਤਾਂ ਐ ਚੌੜੇ ਹੋ ਕੇ ਖੜੇ ਆ, ਉਹ ਫਿਰ ਕਿਉਂ ਮੈਨੂੰ ਸਮਾਨ ਨੂੰ ਹੱਥ ਲਾਉਣ ਦੇਣ ਲੱਗੇ ਸੀ?
ਬਿਲਕੁਲ,
ਰੇਹੜੀ ਹਰੇਕ ਰੇਹੜੀ ਕੋਲੋਂ ਪਰਚੀ ਸੀਗੀ, ਜਿਹਦੀ ਮਰਜ਼ੀ ਹੁਣ ਵੀ ਜਾ ਕੇ, ਨਾ ਰੇਹੜੀ ਵਾਲੇ ਭੱਜੇ ਆ ਤੇ ਨਾ ਮਾਰਕੀਟ ਵਾਲੇ, ਤੁਸੀਂ ਹੁਣ ਵੀ ਚੈੱਕ ਕਰ ਲਓ, ਮੈਂ ਤਿਆਰ ਹਾਂ।
ਤੇ ਤੁਹਾਡਾ ਵਿਰੋਧ ਵੀ ਬਹੁਤ ਹੋਇਆ, ਤੁਹਾਡੀ ਸਰਕਾਰੀ ਡਿਊਟੀ 'ਚ ਵਿਘਨ ਵੀ ਪਈ ਹੈ ਤੇ ਤੁਹਾਡੇ ਜਿਹੜਾ ਕਿ ਫਾਦਰ ਸਾਹਿਬ ਨੂੰ ਵੀ ਮਾੜਾ ਚੰਗਾ ਬੋਲਿਆ ਗਿਆ ਕਿ ਤੇ ਹਾਂਡੇ ਦੇ ਪਿਓ ਦੀ ਰੇਹੜੀ ਲੱਗੀ ਹੈ ਜਿਹੜੀ ਇਹ ਨਹੀਂ ਚੱਕੀ ਗਈ।
ਦੇਖੋ, ਜਿਹੜੇ ਮੇਰੇ ਫਾਦਰ ਸਾਹਿਬ ਨੂੰ ਬੋਲਿਆ, ਮੈਂ ਹੁਣ ਉਹ ਗੱਲ ਕਹਿਣਾ ਨਹੀਂ ਚਾਹੁੰਦਾ, ਮੇਰੇ ਫਾਦਰ ਸਾਹਿਬ ਤਾਂ ਪਰਮਾਤਮਾ ਹੀ ਕੋਲ ਹੈ। ਜੇ ਕਿਸੇ ਨੇ ਮੈਂ ਹੁਣ ਕੋਈ ਗੱਲ ਕਹਿਤੀ ਤੇ ਗੱਲ ਤਾਂ ਹੋਰ ਬਣ ਜਾਣਾ।
ਗੱਲ ਇਹ ਹੈ ਵੀ ਰਿਸਪੈਕਟ ਆਪਦੀ ਆਪਦੇ ਹੱਥ ਹੁੰਦੀ ਹੈ।
ਬਿਲਕੁਲ।
ਜੇ ਕੋਈ ਮਾੜਾ ਬੋਲੂਗਾ, ਕਿਚੜ ਆਪਦੇ ਤੇ ਉਛਾਲੂਗਾ।
ਹੂੰ।
ਮਾੜਾ ਮੈਂ ਵੀ ਬੋਲ ਸਕਦਾ, ਪਰ ਮੇਰੀ ਆਤਮਾ ਨਹੀਂ ਅਲਾਉ ਕਰਦੀ ਕਿ ਕਿਸੇ ਦੇ ਮਾਪਿਓ ਨੂੰ ਕਹਿਣਾ।
ਉਹਨਾਂ ਨੇ ਕਿਹਾ ਕਿ ਤੁਹਾਡੀ ਸ਼ਿਕਾਇਤ ਜਿਹੜੀ ਹੈ ਮੇਅਰ ਕੋ ਜਾ ਕੇ ਕਰਾਂਗੇ, ਇਹਨਾਂ ਨੂੰ ਕੋਈ ਵੀ ਅ, ਜਿਹੜਾ ਅਧਿਕਾਰੀ ਹੈ ਉਹ ਕਾਰਵਾਈ ਕਰਨ ਨਹੀਂ ਭੇਜ- ਭੇਜਦਾ, ਹਾਂਡਾ ਆਪਣੀ ਮਰਜ਼ੀ ਨਾਲ ਕਾਰਵਾਈ ਕਰ ਦਿੰਦਾ।
ਸਰ ਦੇਖੋ, ਮੇਰੀ ਇਹ ਡਿਊਟੀ ਹੈ, ਕੰਪਲੇਂਟ ਕਰਨਾ ਉਹਨਾਂ ਦਾ ਹੱਕ ਹੈ। ਮੈਂ ਔਨ ਕੈਮਰੇ ਜਿਹੜੀਆਂ ਜਾਂ ਹੈਗਾ ਕੁਝ ਵੀ ਹੈਗਾ, ਉਹ ਤੁਹਾਨੂੰ ਮੇਅਰ ਮੈਡਮ ਨੂੰ ਦਿਖਾ ਦੂੰਗਾ। ਜੇ ਮੇਰੀ ਗਲਤੀ ਹੋਊਗੀ, ਉਹ ਮੈਂ ਗਲਤੀ ਭੁਗਤਣ ਨੂੰ ਤਿਆਰ ਹੋਊਂਗਾ।
ਠੀਕ।